ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਮਨਜਿੰਦਰ ਸਿੰਘ ਲਾਲਪੁਰਾ, MLA Vidhan Sabha Khadur Sahib, youth president Punjab, vice ਪ੍ਰਧਾਨ ਪੰਜਾਬ। ਸਭ ਤੋਂ ਪਹਿਲਾਂ ਤੇ ਮੈਂ ਜਿੰਨੇ ਵੀ ਮੇਰੇ ਭਰਾ ਛੋਟੇ ਦੁਕਾਨਦਾਰ ਜਾਂ ਕਾਰੋਬਾਰੀ ਨੇ, ਉਹਨਾਂ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਨੇ, ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਨੇ ਜਿਹੜਾ ਆਪਣੇ ਹੱਕ ਦੇ ਵਿੱਚ ਜਿਹੜਾ ਇੱਕ ਬਹੁਤ ਵੱਡਾ ਫੈਸਲਾ ਕੀਤਾ ਹੈ ਕਿ 20 ਤੋਂ ਘੱਟ ਜਿਹਦੇ ਕੋਲੇ ਕਾਮੇ ਨੇ, ਉਹਨੂੰ ਕੋਈ ਵੀ ਰਜਿਸਟ੍ਰੇਸ਼ਨ ਜਿਹੜੀ ਆ ਉਹ ਨਹੀਂ ਕਰਾਉਣੀ ਜਿਹੜੀ ਪਊਗੀ ਤੇ ਉਹ ਆਪਣੇ ਕਾਮੇ ਜਿਹੜੇ ਉੱਥੇ ਰੱਖ ਸਕਦਾ। ਦੂਜਾ ਜਿਹੜਾ ਕਾਮਿਆਂ ਦੇ ਹੱਕ ਦੇ ਵਿੱਚ ਸਰਕਾਰ ਨੇ ਵੱਡਾ ਫੈਸਲਾ ਕੀਤਾ ਹੈ ਕਿ ਜਿੱਥੇ ਉਹ ਪਹਿਲਾਂ ਮਹੀਨੇ ਦੇ 55 ਕੁ ਘੰਟੇ ਦੇ ਲਗਭਗ ਜਿਹੜਾ ਵਾ ਉਹ ਲਾ ਸਕਦੇ ਸੀ ਆਪਣਾ ਓਵਰ ਟਾਈਮ, ਹੁਣ ਉਹ 144 ਘੰਟੇ ਦੇ ਆਸ-ਪਾਸ ਆਪਣਾ ਜਿਹੜਾ ਟਾਈਮ ਆ ਉਹ ਲਾ ਸਕਦੇ ਆ ਤੇ ਓਵਰ ਟਾਈਮ ਦੀ ਤਨਖਾਹ ਜਿਹੜੀ ਉਹਨਾਂ ਨੂੰ ਉਹ ਦੁੱਗਣੀ ਮਿਲੂਗੀ। ਤੇ ਉਹਦੇ ਨਾਲ ਹੀ ਮਾਨ ਸਰਕਾਰ ਨੇ ਇਹ ਵੀ ਫੈਸਲਾ ਕੀਤਾ ਵਾ ਕਿ ਜਿਹੜੇ ਵੱਡੇ ਕਾਰੋਬਾਰੀ ਨੇ, ਜਿਨ੍ਹਾਂ ਨੇ 20 ਤੋਂ ਵੱਧ ਕਰਮਚਾਰੀ ਰੱਖਣੇ ਆ, ਉਹਨਾਂ ਨੂੰ ਜਿਹੜੀ ਰਜਿਸਟ੍ਰੇਸ਼ਨ ਆ ਉਹ 24 ਘੰਟਿਆਂ ਦੇ ਅੰਦਰ ਅੰਦਰ ਮਿਲੂਗੀ, ਅਪਲਾਈ ਕਰਨ ਤੋਂ 24 ਘੰਟਿਆਂ ਦੇ ਅੰਦਰ ਅੰਦਰ ਮਿਲੂਗੀ। ਤੇ ਜੇ 24 ਘੰਟਿਆਂ ਦੇ ਅੰਦਰ ਅੰਦਰ ਨਾ ਮਿਲੀ ਤੇ ਉਹਨੂੰ ਆਪਣੇ ਆਪ ਹੀ ਮਨਜ਼ੂਰੀ ਜਿਹੜਾ ਉਹ ਮੰਨ ਲਿਆ ਜਾਵੇਗਾ। ਸੋ ਮੈਂ ਆਪਣੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਦਾ ਤੇ ਆਪਣੀ ਆਮ ਆਦਮੀ ਪਾਰਟੀ ਦੀ ਸਰਕਾਰ ਦਾ ਤੇ ਸਾਰੇ ਉਹਨਾਂ ਦੇ ਪਾਲਿਸੀ ਬਣਾਉਣ ਵਾਲੇ ਸਾਰੇ ਸਾਥੀਆਂ ਨੂੰ ਦਿਲ ਦੀਆਂ ਗਹਿਰਾਈਆਂ ਤੋਂ ਵਧਾਈ ਦਿੰਦਾ, ਜਿਨ੍ਹਾਂ ਨੇ ਐਡਾ ਵੱਡਾ ਸਾਹ ਸੌਖਾ ਕਰਨ ਵਾਲਾ ਜਿਹੜਾ ਫੈਸਲਾ ਵਾ ਉਹ ਪੰਜਾਬ ਦੇ ਛੋਟੇ ਕਾਰੋਬਾਰੀਆਂ ਦੇ ਜਿਹੜਾ ਵਾ ਉਹ ਹੱਕ ਦੇ ਵਿੱਚ ਲਿਆ ਤੇ 24 ਘੰਟਿਆਂ ਦੇ ਵਿੱਚ ਵੱਡੇ ਕਾਰੋਬਾਰੀਆਂ ਦੀ ਜਿਹੜੀ ਰਜਿਸਟ੍ਰੇਸ਼ਨ ਹੋ ਜਾਊਗੀ, ਉਹ ਵੀ ਇੱਕ ਬਹੁਤ ਵੱਡਾ ਜਿਹੜਾ ਫੈਸਲਾ ਵਾ ਉਹ ਉਹਨਾਂ ਨੇ ਲਿਆ। ਤੇ ਇਹਦੇ ਨਾਲ ਜਿਹੜੀ ਕੋਈ ਕਰਪਸ਼ਨ ਨੂੰ ਵੀ ਜਿਹੜੀ ਆ ਉਹ ਠੱਲ੍ਹ ਪਊਗੀ, ਇੰਸਪੈਕਟਰ ਰਾਜ ਨੂੰ ਜਿਹੜੀ ਆ ਉਹ ਠੱਲ੍ਹ ਪਊਗੀ ਤੇ ਪੰਜਾਬ ਦਾ ਜਿਹੜਾ ਕਾਰੋਬਾਰੀ ਆ ਉਹ ਖੁਸ਼ਹਾਲ ਵੀ ਹੋਵੇਗਾ ਤੇ ਉਹਦੇ ਮਨ ਤੇ ਉੱਤੋਂ ਜਿਹੜਾ ਕੋਈ ਬੋਝ ਆ, ਕੋਈ ਤਣਾਅ ਆ, ਉਹ ਵੀ ਲੱਥੇਗਾ। ਸੋ ਮੈਂ ਦੁਬਾਰਾ ਆਪਣੀ ਸਰਕਾਰ ਦਾ ਜਿਹੜਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਕਿ ਉਹਨਾਂ ਨੇ ਐਡਾ ਵੱਡਾ ਤੇ ਇੱਕ ਵੱਡੀ ਸੋਚ ਦੇ ਨਾਲ ਇੱਕ ਚੰਗਾ ਫੈਸਲਾ ਲਿਆ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।